ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸੰਗਰੂਰ ਦੇ ਨੌਜਵਾਨ ਲਵਪ੍ਰੀਤ ਸਿੰਘ, ਜਿਸ ਦੀ ਦੋ ਹਜ਼ਾਰ ਉੱਨੀ ਦੇ ਵਿੱਚ ਖੰਭੇ ਤੋਂ ਡਿੱਗਣ ਕਾਰਨ ਇੱਕ ਲੱਤ ਕੱਟ ਗਈ ਸੀ, ਦੂਸਰੀ ਲੱਤ ਵਿੱਚ ਵੀ ਰਾੜ ਪਈ ਹੈ। ਜਿਸ ਤੋਂ ਬਾਅਦ ਲਵਪ੍ਰੀਤ ਨੇ ਆਪਣੀ ਜ਼ਿੰਦਗੀ ਦੇ ਨਾਲ ਬਹੁਤ ਸੰਘਰਸ਼ ਕੀਤਾ, ਜਿਸ ਦੌਰਾਨ ਉਸ ਦੀ ਧਰਮ ਪਤਨੀ ਉਸ ਨੂੰ ਤਲਾਕ ਲੈ ਦੇ ਕੇ ਵੀ ਚਲੀ ਗਈ, ਪਰ ਲਵਪ੍ਰੀਤ ਨੂੰ ਹੌਸਲਾ ਨਹੀਂ ਹਾਰਿਆ ਤੇ ਆਪਣੀ ਜ਼ਿੰਦਗੀ ਵਿੱਚ ਕੁਝ ਲੜ ਕੇ ਬਣਨ ਲਈ ਚਾਰ ਸਾਲ ਬਾਅਦ ਲਵਪ੍ਰੀਤ ਨੇ ਖੇਡ ਜਗਤ ਵਾਲੇ ਰਸਤਾ ਚੁਣਿਆ। ਜਿਸ ਤੋਂ ਬਾਅਦ ਲਵਪ੍ਰੀਤ ਨੇ ਵੀਲਚੇਅਰ ਤੇ ਕ੍ਰਿਕਟ ਦੇ ਵਿੱਚ ਗੋਲਡ ਮੈਡਲ ਹਾਸਲ ਕਰਕੇ ਆਇਆ ਹੈ। ਇਸ ਤੋਂ ਬਾਅਦ ਲਵਪ੍ਰੀਤ ਵਤਨ ਦੇ ਪੰਜਾਬ ਦੀਆਂ ਖੇਡਾਂ ਵਿੱਚ ਸਿਲਵਰ ਮੈਡਲ ਜਿੱਤ ਸਕਦਾ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਿਲਵਰ ਮੈਡਲ ਲਵਪ੍ਰੀਤ ਵੱਲੋਂ ਦਿਖਾਇਆ ਜਾ ਰਿਹਾ ਹੈ। ਤੇ ਲਵਪ੍ਰੀਤ ਨੇ ਕਿਹਾ ਕਿ ਉਹ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਠੇਕੇਦਾਰਾਂ ਬਿਜਲੀ ਬੋਰਡ ਵਿੱਚ ਕੰਮ ਕਰਦਾ ਸੀ। ਉਹ ਖੰਭੇ ਤੇ ਬਿਜਲੀ ਠੀਕ ਕਰਦੇ ਸਮੇਂ ਕਰੰਟ ਲੱਗਣ ਦੇ ਕਾਰਨ ਉਹ ਨੀਚੇ ਗਿਰ ਗਿਆ। ਉਸ ਤੋਂ ਬਾਅਦ ਇੱਕ ਲੱਤ ਕੱਟ ਗਈ ਤੇ ਦੂਸਰੀ ਲੱਤ ਵਿੱਚ ਰਾੜ ਪਈ ਹੈ। ਉਸ ਦੇ ਨਾਲ ਪੇਟ ਵਿੱਚ ਪਲਾਸਟਿਕ ਸਰਜਰੀ ਹੋਈ ਹੈ, ਜਿਸ ਤੇ ਉਹ ਕਾਫੀ ਖਰਚਾ ਹੋਇਆ, ਪਰ ਬਿਜਲੀ ਵਿਭਾਗ ਨੇ ਉਸ ਦੀ ਕੋਈ ਵੀ ਮਦਦ ਨਹੀਂ ਕੀਤੀ। ਲਵਪ੍ਰੀਤ ਦਾ ਕਹਿਣਾ ਹੈ ਕਿ ਬੇਸ਼ੱਕ ਮੈਨੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਦੁੱਖ ਦੇਖ ਰਿਹਾ ਹਾਂ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਂ ਇੱਕ ਨਸ਼ੇ ਵਾਲੀਆਂ ਚੀਜ਼ਾਂ ਤੋਂ ਬਚਿਆ ਹਾਂ ਤੇ ਦੂਸਰੇ ਮੈਨੂੰ ਆਪਣੇ ਪਰਿਵਾਰ ਦੀ ਖੇਡ ਦੇ ਰਾਹੀਂ ਨਾਮ ਰੋਸ਼ਨ ਕਰ ਰਿਹਾ ਹਾਂ। ਅਤੇ ਇਸ ਮੌਕੇ 'ਤੇ ਲਵਪ੍ਰੀਤ ਸਰਕਾਰ ਤੋਂ ਜਿੱਥੇ ਮਦਦ ਦੀ ਉਡੀਕ ਕਰ ਰਹੇ ਹਨ, ਉੱਥੇ ਸਰਕਾਰ 'ਤੇ ਉਸ ਨੂੰ ਬਹੁਤ ਉਮੀਦਾਂ ਹਨ ਕਿ ਉਸ ਦੀ ਜ਼ਰੂਰ ਸੁਣੀ ਜਾਵੇਗੀ। ਤਸਵੀਰਾਂ ਵਿੱਚ ਦੇਖ ਸਕਦੇ ਹੋ ਲਵਪ੍ਰੀਤ ਵੱਲੋਂ ਜਿੱਥੇ ਮੈਡਲ ਦਿਖਾਏ ਜਾ ਰਹੇ ਹਨ, ਜਿੱਥੇ ਉਸਨੇ ਕਿਹਾ ਉਸ ਵੱਲੋਂ ਕੀਤੇ ਹੋਏ ਪ੍ਰਸ਼ੰਸਾ ਪੱਤਰ, ਜਿਸ ਦੇ ਵਿੱਚ ਕੀ ਦੇਖ ਸਕਦੇ ਹੋ ਭਿੱਖੀ ਵਿੱਚ ਦਿਵਿਆਂਗ ਖੇਡ ਮੁਕਾਬਲੇ ਅਤੇ ਹੋਰ ਮੈਡਲ ਜੋ ਤਸਵੀਰਾਂ ਵਿੱਚ ਦੇਖ ਸਕਦੇ ਹੋ ਬਣੇ ਹੋਏ ਹਨ। ਅਤੇ ਇਸ ਮੌਕੇ ਉਸਨੇ ਕਿਹਾ ਵੀ ਸਰਕਾਰਾਂ ਵੱਲ ਦਿਵਿਆਂਗਾਂ ਵੱਲ ਦੇਖਣ ਦੀ ਲੋੜ ਹੈ, ਕਿਉਂਕਿ ਸਰਕਾਰ ਜਿੱਥੇ ਉਹਨੇ ਕਿਹਾ ਵੀ ਮੇਰੀ ਮਦਦ ਕਰਨ ਦੀ ਸਭ ਤੋਂ ਵੱਡੀ ਲੋੜ ਹੈ, ਚਾਹੇ ਨੌਕਰੀ ਉਸ ਨੂੰ ਸਰਕਾਰੀ ਜ਼ਰੂਰ ਮਿਲਣ ਦੀ ਲੋੜ ਹੈ, ਕਿਉਂਕਿ ਸਰਕਾਰਾਂ ਵਾਅਦੇ ਜ਼ਰੂਰ ਕਰਦੀਆਂ ਹਨ, ਪਰ ਸਰਕਾਰਾਂ ਕਿੰਨੇ ਕੁ ਖਰੇ ਉਤਰਦੀਆਂ ਹਨ, ਇਹ ਤੁਹਾਡੇ ਸਾਹਮਣੇ ਤਸਵੀਰਾਂ ਦਿਖਾ ਰਹੇ ਹਨ। ਕਿਉਂਕਿ ਲਵਪ੍ਰੀਤ ਵੱਲੋਂ ਦਿਖਾਏ ਜਾ ਰਹੇ ਜਿੱਤੇ ਹੋਏ ਮੈਡਲ, ਜੋ ਕਿ ਇੱਕ ਆਪਦੇ ਆਪ ਵਿੱਚ ਬਹੁਤ ਬੜਾ ਪਛਾਣ ਪੱਤਰ ਦਿਖਾਇਆ ਜਾ ਰਿਹਾ ਹੈ। ਕਿਉਂਕਿ ਅਗਰ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਵਾਅਦੇ ਜ਼ਰੂਰ ਕਰਦੀਆਂ, ਪੂਰੇ ਕਿੰਨੇ ਕੁ ਹੁੰਦੇ ਨੇ ਇਹ ਆਉਣ ਵਾਲੇ ਸਮਾਂ ਦੱਸੇਗਾ। ਉਸ ਨੂੰ ਸੁਣਾਉਣਾ ਕੀ ਕਹਿੰਦਾ ਨਜ਼ਰ ਲਵਪ੍ਰੀਤ।
ਲਵਪ੍ਰੀਤ ਜੀ।
ਲਵਪ੍ਰੀਤ ਜੀ, ਇਹ ਅ, ਤੁਹਾਡੇ ਨਾਲ ਕਿਸ ਤਰ੍ਹਾਂ ਦੁਰਘਟਨਾ ਘਟੀ, ਕਦੋਂ ਘਟੀ ਸੀ?
ਸਰ, ਮੇਰੇ ਨਾਲ ਦੁਰਘਟਨਾ ਦਸ ਨਵੰਬਰ ਦੋ ਹਜ਼ਾਰ ਉੱਨੀ ਦੇ ਵਿੱਚ ਘਟਨਾ ਵਾਪਰੀ ਸੀ ਸਰ, ਜਿਹਦੇ ਨਾਲ ਮੈਂ ਹੈਂਡੀਕੈਪ ਹੋ ਗਿਆ ਸੀ। ਅਤੇ ਸਰ, ਹੈਂਡੀਕੈਪ ਹੋਣ ਦੇ ਬਾਵਜੂਦ ਵੀ ਸਾਨੂੰ ਲੋਕ ਲੋਕਾਂ ਵੱਲੋਂ ਸਰ ਇੰਨਾ ਨਕਾਰਿਆ ਜਾਂਦਾ ਕਿ ਸਾਨੂੰ ਕੋਈ ਵੀ ਮਾਨ ਸਨਮਾਨ ਨਹੀਂ ਮਿਲਦਾ ਸਰ। ਸਰ, ਮੈਂ ਇਹ ਵਰਗੇ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਸਾਡੇ ਬਾਰੇ ਵੀ ਕੁਛ ਸੋਚਿਆ ਜਾਵੇ ਤਾਂ ਜੋ ਅਸੀਂ ਵੀ ਮੋਟੀਵੇਟ ਹੋ ਸਕੀਏ ਜੀ। ਅਤੇ ਸਰ, ਮੈਂ ਫੋਰਥ ਨੈਸ਼ਨਲ ਗਵਾਲੀਅਰ ਵਿਖੇ ਜੋ ਹੋਈ ਸੀ ਪੰਜ ਫਰਵਰੀ ਤੋਂ ਪੰਦਰਾਂ ਫਰਵਰੀ ਤੱਕ ਸਰ, ਉੱਥੇ ਖੇਲ ਕੇ ਆਇਆ।
ਹੁਣ ਕਿੱਥੇ ਖੇਡ ਕੇ ਆਏ ਹੋ ਤੇ ਕੀ ਮੈਡਲ ਆ?
ਅਤੇ ਸਾਡੇ ਉੱਥੇ ਸਰ ਅੱਠ ਲੀਗ ਮੈਚ ਹੋਏ ਸੀ ਅਤੇ ਅੱਠ ਲੀਗ ਤੋਂ ਬਾਅਦ ਸਾਡੇ ਤਿੰਨ ਕੁਆਟਰ ਫਾਈਨਲ, ਸੈਮੀ ਫਾਈਨਲ ਅਤੇ ਫਾਈਨਲ ਮੈਚ ਹੋਏ ਸਰ, ਅਤੇ ਜਿਹਦੇ ਵਿੱਚ ਸਾਡਾ ਬਹੁਤ ਵਧੀਆ ਸਾਡਾ ਪ੍ਰਦਰਸ਼ਨ ਰਿਹਾ ਟੀਮ ਦਾ ਜੀ।
ਅਤੇ ਸਰ ਉਸ ਦੇ ਵਿੱਚ ਮੈਨੂੰ ਸਿਰਫ ਦੋ ਬੋਲਾਂ ਹੀ ਖੇਡਣ ਨੂੰ ਮਿਲੀਆਂ ਸੀ ਸਰ, ਅਤੇ ਦੋਨੋਂ ਦੀਆਂ ਹੀ ਬਾਊਂਡਰੀਆਂ ਸੀ ਸਰ। ਅਤੇ ਦੂਸਰੇ ਮੈਚ ਵਿੱਚ ਸਰ ਮੇਰੇ ਉੱਤਰਾਖੰਡ ਨਾਲ ਮੈਚ ਸੀ ਸਰ, ਉਸ ਦੇ ਵਿੱਚ ਸਰ ਮੇਰੇ ਇੱਕ ਬੋਲ ਮਿਲੀ, ਉਸ ਦੇ ਵਿੱਚ ਮੇਰੇ ਡਬਲ ਰਨ ਸੀ ਜੀ, ਨੋਟ ਆਊਟ ਸੀ।
ਕਿਸ ਤਰ੍ਹਾਂ ਤੁਸੀਂ ਗੇਮ ਵੱਲ ਕਿਸ ਤਰ੍ਹਾਂ ਮੋਟੀਵੇਟ ਹੋਏ?
ਸਰ ਗੇਮ ਵੱਲ ਮੈਂ ਮੋਟੀਵੇਟ ਸਰ ਇਸ ਲਈ ਹੋਇਆ, ਪਹਿਲਾਂ ਵੀ ਮੈਂ ਗੇਮ ਨਾਲ ਅਟੈਚ ਸੀ ਅਤੇ ਸਰ ਜਦੋਂ ਮੇਰਾ ਐਕਸੀਡੈਂਟ ਹੋ ਗਿਆ, ਉਸ ਤੋਂ ਬਾਅਦ ਮੈਂ ਸਰ ਘਰ ਬੈਠਾ ਬੋਰ ਹੋਈ ਜਾਂਦਾ ਸੀ ਸਰ, ਬੋਝ ਸਮਝ ਰਿਹਾ ਸੀ ਮੈਂ ਆਪਦੇ ਆਪ ਨੂੰ ਕਿ ਮੈਂ ਇੱਦਾਂ ਅਤੇ ਮੇਰੀ ਲਾਈਫ ਸਾਰੀ ਖਤਮ ਹੋ ਚੁੱਕੀ ਹੈ ਸਰ ਜੀ। ਅਤੇ ਮੈਂ ਦੂ ਨਸ਼ਿਆਂ ਤੋਂ ਇੱਕ ਇੱਕ ਗੱਲ ਦਾ ਮੈਂ ਰੱਬ ਦਾ ਧੰਨਵਾਦ ਕਰਨਾ ਚਾਹੁੰਦਾ ਸਰ, ਮੈਂ ਨਸ਼ਿਆਂ ਤੋਂ ਬਹੁਤ ਦੂਰ ਹਾਂ ਸਰ।
ਹੂੰ। ਕਿਸ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਕੀ ਕੀ ਮੁ- ਮੁਸੀਬਤਾਂ ਦੇਖਣ ਨੂੰ ਮਿਲੀਆਂ, ਕੀ ਕੀ ਝੱਲੀਆਂ?
ਸਰ ਮੇਰੀ ਜ਼ਿੰਦਗੀ ਬਹੁਤ ਹੀ ਜ਼ਿਆਦਾ ਦੁੱਖ ਭਰੀ ਸੀ ਸਰ। ਸਰ ਸਭ ਤੋਂ ਪਹਿਲਾਂ ਮੇਰਾ ਜਦ ਦਸ ਨਵੰਬਰ ਦੋ ਹਜ਼ਾਰ ਉੱਨੀ ਨੂੰ ਐਕਸੀਡੈਂਟ ਹੋਇਆ ਸਰ, ਉਦੋਂ ਮੇਰੀ ਇੱਕ ਖੱਬੀ ਲੱਤ ਚਲੀ ਗਈ ਸਰ ਅਤੇ ਸੱਜੀ ਲੱਤ ਵਿੱਚ ਸਰ ਰਾਡ ਪਲੇਟਾਂ ਨੇ ਅਤੇ ਆਹ ਖੱਬੀ ਆਹ ਪੇਟ 'ਤੇ ਮੇਰੇ ਸਰ ਪਲਾਸਟਿਕ ਸਰਜਰੀ ਹੈ ਅਤੇ ਹਜੇ ਵੀ ਮੇਰਾ ਸਰ ਟਰੀਟਮੈਂਟ ਚੱਲ ਰਿਹਾ ਜੀ ਪੀ ਜੀ ਆਈ ਦੇ ਵਿੱਚ।
ਹੂੰ ਹੂੰ। ਕੀ ਜ਼ਿੰਦਗੀ ਦਾ ਏਮ ਕੀ ਸੀ, ਕੀ ਬਣਨਾ ਚਾਹੁੰਦੇ ਸੀ?
ਸਰ ਮੈਂ ਜ਼ਿੰਦਗੀ ਵਿੱਚ engineer S D O XEN ਬਿਜਲੀ ਬੋਰਡ ਦੇ ਵਿੱਚ ਬਣਨਾ ਚਾਹੁੰਦਾ ਸੀ ਸਰ।
ਹੂੰ।
ਅਤੇ ਸਰ ਜੋ ਪਰਮਾਤਮਾ ਨੂੰ ਮਨਜ਼ੂਰ ਸਰ, ਦਸ ਨਵੰਬਰ ਦੋ ਹਜ਼ਾਰ ਉੱਨੀ ਨੂੰ ਮੇਰਾ ਐਕਸੀਡੈਂਟ ਹੋ ਗਿਆ ਸੀ ਅਤੇ ਸਰ ਪੰਜ ਦਿਨ ਪਹਿਲਾਂ ਮੇਰਾ ਟੈਸਟ ਹੋਣਾ ਸੀ ਉਸ ਤੋਂ ਪਹਿਲਾਂ, ਅਤੇ ਉਸ ਤੋਂ ਪਹਿਲਾਂ ਸਰ ਮੇਰਾ ਐਕਸੀਡੈਂਟ ਹੋ ਗਿਆ।
ਕਾਹਦਾ ਟੈਸਟ ਹੋਣਾ ਸੀ, ਕਿੰਨੀ ਪੜ੍ਹਾਈ ਕੀਤੀ?
ਮੇਰਾ ਸਰ ਜੇ ਈ ਦਾ ਟੈਸਟ ਹੋਣਾ ਸੀ ਅਤੇ ਜੇ ਈ ਦੀ ਮੈਂ ਟ੍ਰੇਨਿੰਗ ਲਾ ਚੁੱਕਿਆ ਸੀ ਸਰ ਅਤੇ ਜੇ ਈ ਦੀ ਮੈਂ ਡਿਪਲੋਮਾ ਕੀਤਾ ਹੋਇਆ ਸਰ।